ਹਾਦਸਾ, ਟਰਾਲਾ ਦਰਖਤ ਨਾਲ ਟਕਰਾਇਆ, ਲੱਖਾਂ ਦਾ ਨੁਕਸਾਨ। ਅੱਜ ਸ਼ਾਮ ਤਕਰੀਬਨ 5:30 ਵਜੇ ਫਿਲੌਰ ਨੇੜੇ ਇੱਕ ਦਰਦਨਾਕ ਸੜਕ ਹਾਦਸਾ ਵਾਪਰਿਆ। ਤੇਗ ਰੋਡ ਪਿੰਡ ਬੱਛੋਵਾਲ ਦੇ ਨਜ਼ਦੀਕ ਟਰਾਲਾ ਸਿੱਧਾ ਜਾ ਕੇ ਦਰਖਤ ਨਾਲ ਵੱਜ ਗਿਆ। ਟਰਾਲਾ ਆਪਣੀ ਆਮ ਰਫ਼ਤਾਰ ਨਾਲ ਆਪਣੀ ਮੰਜ਼ਿਲ ਵੱਲ ਵੱਧ ਰਿਹਾ ਸੀ ਕਿ ਅਚਾਨਕ ਸਾਹਮਣੇ ਇੱਕ ਹੋਰ ਟਰਾਲੀ ਕਾਫੀ ਤੇਜ਼ੀ ਨਾਲ ਆ ਗਈ। ਹਾਲਾਤ ਇੰਨੇ ਨਾਜ਼ੁਕ ਹੋ ਗਏ ਕਿ ਡਰਾਈਵਰ ਨੇ ਟੱਕਰ ਨੂੰ ਰੋਕਣ ਲਈ ਵੱਡੀ ਕੋਸ਼ਿਸ਼ ਕੀਤੀ। ਉਹਨਾਂ ਦੇ ਦੱਸਣ ਮੁਤਾਬਕ ਮਗਰੋਂ ਇੱਕ ਕਾਰ ਵੀ ਆ ਰਹੀ ਸੀ। ਦੋਹਾਂ ਵਾਹਨਾਂ ਨੂੰ ਬਚਾਉਂਦੇ ਹੋਏ ਟਰਾਲੇ ਨੇ ਆਪਣਾ ਸੰਤੁਲਨ ਖੋ ਬੈਠਿਆ ਅਤੇ ਸਿੱਧਾ ਜਾ ਕੇ ਰਸਤੇ ਕਿਨਾਰੇ ਲੱਗੇ ਦਰਖਤ ਨਾਲ ਜਾ ਵੱਜਿਆ। ਇਸ ਟੱਕਰ ਨਾਲ ਟਰਾਲੇ ਨੂੰ ਤਕਰੀਬਨ 3 ਤੋਂ 4 ਲੱਖ ਰੁਪਏ ਦਾ ਨੁਕਸਾਨ ਹੋਇਆ ਹੈ। ਟਰਾਲੇ ਦੀ ਅਗਲੀ ਸਾਈਡ, ਲਾਈਟਾਂ ਅਤੇ ਇੰਜਣ ਹਿੱਸਾ ਖਾਸਾ ਖਰਾਬ ਹੋ ਗਿਆ। ਖੁਸ਼ਕਿਸਮਤੀ ਨਾਲ ਡਰਾਈਵਰ ਨੂੰ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਇਹ ਹਾਦਸਾ ਦੱਸਦਾ ਹੈ ਕਿ ਸੜਕਾਂ ਉੱਤੇ ਸਾਵਧਾਨੀ ਅਤੇ ਦੂਜਿਆਂ ਦੀ ਜਾਨ ਦੀ ਪਰਵਾਹ ਕਿੰਨੀ ਜ਼ਰੂਰੀ ਹੈ। ਡਰਾਈਵਰ ਨੇ ਜੋ ਹੌਸਲਾ ਦਿਖਾਇਆ, ਉਹ ਕਾਬਿਲੇ ਤਾਰੀਫ ਹੈ। ਫਿਲੌਰ ਤੋਂ ਪੱਤਰਕਾਰ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਪਿੱਛੇ ਉਹਦੇ ਕਾਰ ਸੀਗੀ ਜੇ ਉਹਨਾਂ ਨਾਲ ਵਾਲੇ ਪਾਸੇ।
ਰਵੀ ਭਾਜੀ।
ਹਾਂਜੀ ਭਾਜੀ, ਕਿੱਧਰੋਂ ਆ ਰਹੇ ਸੀ ਤੁਸੀਂ, ਕਿੱਦਾਂ ਇਹ ਹਾਦਸਾ ਹੋਇਆ?
ਮੈਂ ਫਿਲੌਰ ਵੱਲੋਂ ਆਣਾ, ਮੂਹਰੇ ਟਰਾਲੀ ਆ ਰਹੀ ਸੀ, ਮਗਰ ਕਾਰ ਸੀ, ਟਰਾਲੀ ਨੇ ਸਾਈਡ ਚੱਕ ਲਈ।
ਅੱਛਾ ਜੀ, ਉਹ ਸਾਈਡ ਮਾਰ ਗਿਆ ਤੇ ਕੋਈ ਨੁਕਸਾਨ ਤਾਂ ਨਹੀਂ ਹੋਇਆ ਕਿ ਜਾਨੀ ਮਾਲੀ ਨੁਕਸਾਨ?
ਹਾਂਜੀ, ਕਾਰ ਨੂੰ। ਨਹੀਂ, ਜਾਨੀ ਦਾ ਨਹੀਂ ਹੋਇਆ, ਗੱਡੀ ਦਾ ਹੀ ਹੋਇਆ।
ਗੱਡੀ ਦਾ ਹੋ ਗਿਆ। ਕਿੰਨਾ ਕੁ ਨੁਕਸਾਨ ਹੋ ਗਿਆ?
ਹਾਂਜੀ ਹਾਂਜੀ। ਗੱਡੀ ਦਾ ਆਹੀ ਜੀ 4-5 ਲੱਖ ਘੱਟੋ ਘੱਟ ਹੈਗਾ ਜੀ ਕੈਬਨ ਬਣ।
ਅੱਛਾ, ਬੰਦ ਕੀਤਾ ਜੀ। ਤੇ ਵਿੱਚ ਕੀ ਸੀਗਾ ਗੱਡੀ ਦੇ? ਖਾਲੀ ਖਾਲੀ ਆ।
ਗੱਡੀ ਤਾਂ ਖਾਲੀ ਸੀਗੀ। ਹਾਂਜੀ ਹਾਂਜੀ।
ਇੰਦਰਜੀਤ ਸਿੰਘ ਖਹਿਰਾ। ਮੈਂ ਐਕਸੀਡੈਂਟ, ਗੱਡੀ ਉਧਰੋਂ ਆ ਰਹੀ ਸੀ ਕਿ ਟਰਾਲੀ ਵਾਲਾ ਸਾਈਡ ਮਾਰ ਗਿਆ ਇਹਨੂੰ, ਉਹਦੇ ਟਰਾਲੀ ਦੇ ਮਗਰ ਕਾਰ ਸੀਗੀ ਤੇ ਉਹਨਾਂ ਨੂੰ ਬਚਾਉਂਦਾ ਬਚਾਉਂਦਾ ਇਹਦੇ ਵਿੱਚ ਲੱਗਾ ਗਿਆ।
ਅੱਛਾ ਜੀ। ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਹੋਣਾ ਹੈ 2.5-3 ਲੱਖ ਰੁਪਏ ਦਾ ਹੋਣਾ ਤਕਰੀਬਨ। ਕੈਬਨ ਉਹ ਜੇ ਕੈਬਨ ਬਦਲਣਾ ਪਿਆ ਤਾਂ 5-6 ਲੱਖ ਰੁਪਏ ਦਾ।
ਤੇ ਉਹ ਟਰਾਲੀ ਵਾਲਾ ਭੱਜ ਗਿਆ?
ਉਹ ਜਿਹੜਾ ਟਰਾਲੀ ਵਾਲਾ ਸੀਗਾ, ਮਗਰ ਕਾਰ ਸੀਗੀ, ਕਾਰ ਨੂੰ ਬਚਾਉਂਦੇ ਉਹ ਟਰਾਲੀ ਬਚਾ ਕੇ ਕਾਰ ਵਾਲਾ ਐਕਸੀਡੈਂਟ ਹੋ ਜਾਣਾ, ਬੰਦੇ ਵੀ ਚਾਰ ਪੰਜ ਮਰ ਜਾਣੇ ਸੀ।
ਪੁਲਿਸ ਨੂੰ ਇਤਲਾਹ ਕੀਤੀ?
ਨਹੀਂ, ਪੁਲਿਸ ਦੀ ਫਿਰ ਰਾਹ ਲੋੜ ਹੀ ਨਹੀਂ ਹੁਣ।
ਅੱਛਾ ਜੀ।
ਜਦ ਉਹ ਭੱਜ ਗਏ, ਇੱਥੇ ਕੋਈ ਨਾ ਉਹਨਾਂ ਨੂੰ ਮਿਲਣ ਨਾ ਵਾਸਤੇ ਤਾਂ ਆਪਣਾ ਐਕਸੀਡੈਂਟ ਹੋ ਗਿਆ। ਹੁਣ ਅਸੀਂ ਇੰਸ਼ੋਰੈਂਸ ਵਾਲਿਆਂ ਨੂੰ ਸੱਦਿਆ ਆ।
ਅੱਛਾ ਜੀ।
ਹਾਂ, ਉਹ ਕਰ ਲਏ।